ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਛੇ ਛੇਵੀਂ ਵਾਰ ਚੱਲ ਰਹੀ ਸੀ ਤੇ ਪੰਦਰਾਂ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਸਾਰੇ ਭਾਗ ਪਲੇਲਿਸਟ ਵਿੱਚ ਪਏ ਨੇ। ਧੰਨ ਧੰਨ ਸਤਿਗੁਰ ਪੁਰਖ ਨਿਰੰਕਾਰ ਆਕਾਰ ਬਣਾਇਆ। ਧੰਨ ਧੰਨ ਹਨ ਸਤਿਗੁਰ ਪੁਰਖ ਜਿਨ੍ਹਾਂ ਦਾ ਸਰੂਪ ਅਕਾਲ ਪੁਰਖ ਨੇ ਬਣਾਉਣਾ ਕੀਤਾ ਹੈ। ਧੰਨ ਧੰਨ ਸਤਿਗੁਰ ਸਿੱਖ ਸੁਣ ਚਰਨ ਸ਼ਰਨ ਗੁਰ ਸਿੱਖ ਜੋ ਆਇਆ। ਧੰਨ ਧੰਨ ਗੁਰੂ ਦਾ ਸਿੱਖ ਹੈ ਜੋ ਗੁਰ ਦੀ ਸਿੱਖਿਆ ਸੁਣ ਕੇ ਚਰਨਾਂ ਦੀ ਸ਼ਰਨ ਆ ਗਿਆ ਹੈ। ਗੁਰਮੁਖ ਮਾਰਗ ਧੰਨ ਹੈ, ਸਾਧ ਸੰਗਤ ਮਿਲ ਸੰਗ ਚਲਾਇਆ। ਗੁਰਮੁਖਾਂ ਦਾ ਰਸਤਾ ਧੰਨ ਹੈ ਜਿਨ੍ਹਾਂ ਨੇ ਸਾਧ ਸੰਗਤ ਨਾਲ ਮਿਲ ਕੇ ਸੰਗ ਤੋਰਿਆ। ਧੰਨ ਧੰਨ ਸਤਿਗੁਰ ਚਰਨ ਧੰਨ ਮਸਤਕ ਗੁਰ ਚਰਨੀ ਲਾਇਆ। ਧੰਨ ਧੰਨ ਸਤਿਗੁਰਾਂ ਦੇ ਚਰਨ ਹਨ, ਧੰਨ ਉਹ ਮੱਥਾ ਹੈ ਜੋ ਗੁਰਾਂ ਦੀ ਚਰਨੀ ਲਾਇਆ ਗਿਆ ਹੈ। ਸਤਿਗੁਰ ਦਰਸ਼ਨ ਧੰਨ ਹੈ, ਧੰਨ ਧੰਨ ਗੁਰ ਸਿੱਖ ਪਰਸਣ ਆਇਆ। ਸਤਿਗੁਰਾਂ ਦਾ ਦਰਸ਼ਨ ਧੰਨ ਹੈ, ਧੰਨ ਧੰਨ ਗੁਰ ਸਿੱਖ ਹੈ ਜੋ ਦੇਖਣ ਆਇਆ ਹੈ। ਭਾਉ ਭਗਤ ਗੁਰ ਸਿੱਖ ਵਿੱਚ ਹੋਏ ਦਿਆਲ ਗੁਰ ਮੋਹਿ ਲਾਇਆ। ਜੇ ਸਿੱਖ ਵਿੱਚ ਪ੍ਰੇਮਾ ਭਗਤੀ ਉਸ ਨੂੰ ਦਿਆਲੂ ਹੋ ਕੇ ਗੁਰੂ ਮੂੰਹ ਲਾਉਂਦੇ ਭਾਵ ਮੰਤਰ ਦਿੰਦੇ ਹਨ। ਦੁਰਮਤ ਦੂਜਾ ਭਾਉ ਮਿਟਾਇਆ, ਦੁ ਉਸ ਦੀ ਦੁਬੁੱਧੀ ਦੁਰਬੁੱਧੀ ਤੇ ਦਵੈਤ ਭਾਵ ਮਿਟਾ ਦਿੰਦੇ ਹਨ। ਧੰਨ ਪਲ ਚੱਸਾ ਘੜੀ ਪਹਿਰ ਧੰਨ ਧੰਨ ਥਿਤ ਸੋ ਵਾਰ ਸੁਭਾਗੇ। ਧੰਨ ਉਹ ਪਲ ਚੱਸਾ ਘੜੀ ਪਹਿਰ ਤੇ ਧੰਨ ਧੰਨ ਉਹ ਭਾਗਾਂ ਵਾਲੇ ਥਿਤ ਵਾਰ ਹਨ। ਧੰਨ ਧੰਨ ਦੇਹੁ ਰਾਤ ਹੈ ਪਖ ਮਾਹ ਰੁੱਤ ਸੰਪਤ ਜਾਗੇ। ਧੰਨ ਧੰਨ ਦੇਹੁ ਰਾਤ ਪਖ ਮਾਹ ਰੁੱਤ ਸੰਪਤ ਸਾਰੇ ਸ੍ਰੇਸ਼ਟ ਹਨ। ਧੰਨ ਅਭੀਚ ਨਛੱਤਰ ਹੈ ਕਾਮ ਕ੍ਰੋਧ ਅਹੰਕਾਰ ਤਿਆਗੇ। ਧੰਨ ਉਹ ਅਬ ਅਬਜਤ ਕਹਿੰਦੇ ਨਛੱਤਰ ਹਨ ਜਦੋਂ ਜਦ ਕਾਮ ਆਦਿਕ ਵਿਖੇ ਤਿਆਗ ਦਿੱਤੇ ਗਏ। ਧੰਨ ਧੰਨ ਸੰਜੋਗ ਹੈ ਅੜਸਠ ਤੀਰਥ ਰਾਜ ਪਰਾਗੇ। ਧੰਨ ਧੰਨ ਉਹ ਸੰਜੋਗ ਹੈ ਜਦੋਂ ਅਠਾਹਠ ਤੀਰਥਾਂ ਦਾ ਰਾਜਾ ਪ੍ਰਯਾਗ ਪ੍ਰਯਾਗ ਰੂਪ ਗੁਰੂ ਤੀਰਥ ਦਾ ਸੰਜੋਗ ਹੁੰਦਾ ਹੈ। ਗੁਰੂ ਦੁਆਰੇ ਆਏ ਕੈ ਚਰਨ ਕਵਲ ਰਸ ਅੰਮ੍ਰਿਤ ਪਾਗੇ। ਗੁਰੂ ਜੀ ਦੇ ਦੁਆਰੇ ਆ ਕੇ ਚਰਨ ਕਵਲਾਂ ਦੇ ਅੰਮ੍ਰਿਤ ਰਸ ਵਿੱਚ ਤਦਾਕਾਰ ਹੋ ਗਏ। ਗੁਰ ਉਪਦੇਸ਼ ਅਵੇਸ ਕਰ ਅਨਪੈ ਪਿਰਮ ਪੇਰੀ ਅਨੁਰਾਗੇ। ਗੁਰੂ ਉਪਦੇਸ਼ ਨੂੰ ਧਾਰਨ ਕਰਕੇ ਅਨੁਭਵ ਖੁੱਲ ਜਾਂਦਾ ਹੈ ਤੇ ਪਿਆਰੇ ਦੇ ਪ੍ਰੇਮ ਵਿੱਚ ਅਨੁਰਾਗ ਮਗਨਤਾ ਹੋ ਜਾਂਦੀ ਹੈ। ਸ਼ਬਦ ਸੁਰਤ ਲਿਵ ਸਾਧ ਸੰਗ ਅੰਗ ਅੰਗ ਇੱਕ ਰੰਗ ਸਮਾਗੇ। ਸ਼ਬਦ ਦੀ ਸੁਰਤ ਵਿਖੇ ਸਮਾਧ ਲਾ ਕੇ ਅੰਗ ਅੰਗ ਵਿਖੇ ਇੱਕ ਈਸ਼ਵਰ ਦੇ ਪ੍ਰੇਮ ਵਿਖੇ ਸਮਾ ਗਏ ਜੋ ਰਤਨ ਮਾਲ ਕਰ ਕੱਚੇ ਧਾਗੇ।
ਉਹ ਕੱਚੇ ਧਾਗੇ ਸਰੀਰ ਵਿਖੇ ਸਵਾਸਾਂ ਨੂੰ ਰਤਨਾਂ ਦੀ ਮਾਲਾ ਕਰਦੇ ਹਨ, ਭਾਵ ਸਫਲ ਕਰਦੇ ਹਨ। ਗੁਰਮੁਖ ਮਿੱਠਾ ਬੋਲਣਾ ਜੋ ਬੋਲੇ ਸੋਈ ਜਪ ਜਾਪੈ। ਗੁਰਮੁਖ ਮਿੱਠਾ ਬਚਨ ਬੋਲਦੇ ਹਨ, ਜੋ ਬੋਲਦੇ ਹਨ ਉਹ ਈਸ਼ਵਰ ਦਾ ਜਾਪ ਜਪਦੇ ਹਨ, ਭਾਵ ਬਿਰਥਾ ਲਾਪ ਨਹੀਂ ਕਰਦੇ। ਗੁਰਮੁਖ ਅੱਖੀ ਦੇਖਣਾ ਬ੍ਰਹਮ ਧਿਆਨ ਧਰੈ ਆਪ ਆਪੈ। ਗੁਰਮੁਖ ਬ੍ਰਹਮ ਦਾ ਧਿਆਨ ਧਰ ਕੇ ਅੱਖਾਂ ਨਾਲ ਆਪਣੇ ਆਪ ਦਾ ਹੀ ਧਿਆਨ ਧਰਦੇ ਹਨ। ਗੁਰਮੁਖ ਸੁਣਨਾ ਸੁਰਤ ਕਰ ਪੰਚ ਸ਼ਬਦ ਗੁਰ ਸ਼ਬਦ ਅਲਾਪੈ। ਗੁਰਮੁਖ ਗੁਰ ਸ਼ਬਦ ਦਾ ਅਲਾਪ ਕਰਦੇ ਹਨ ਤੇ ਪੰਜਾਂ ਸ਼ਬਦਾਂ ਨੂੰ ਗੁਰੂ ਸ਼ਬਦ ਵਿੱਚ ਹੀ ਸੁਰਤ ਨਾਲ ਸੁਣਦੇ ਹਨ। ਗੁਰਮੁਖ ਕਿਰਤ ਕਮਾਵਣੀ ਨਮਸਕਾਰ ਡੰਡੌਤ ਸੰਜਾਪੈ। ਸੰਜਾਪੈ ਯੰਝੇ ਦੀ ਆਵਾਜ਼। ਗੁਰਮੁਖ ਹੱਥਾਂ ਨਾਲ ਕਿਰਤ ਕਰਦੇ ਨੇ ਔਰ ਸਿਰ ਧਰ ਕੇ ਸਿਰ ਕਰਕੇ ਨਮਸਕਾਰ ਤੇ ਡੰਡੌਤਾਂ ਕਰਦੇ ਹਨ। ਗੁਰਮੁਖ ਮਾਰਗ ਚੱਲਣਾ ਪਰਦਖਣਾ ਪੂਰਨ ਪ੍ਰਤਾਪੈ। ਗੁਰਮੁਖ ਪੈਰਾਂ ਨਾਲ ਰਸਤਾ ਤੁਰ ਕੇ ਪੂਰਨ ਪ੍ਰਤਾਪ ਵਾਲੇ ਸਤਿਗੁਰਾਂ ਦੀ ਪ੍ਰਦਖਣਾ ਕਰਦੇ ਹਨ। ਗੁਰਮੁਖ ਖਾਣਾ ਪਹਿਨਣਾ ਜੋਗ ਭੋਗ ਸੰਜੋਗ ਪਛਾਪੈ। ਗੁਰਮੁਖ ਖਾਣ ਪਹਿਨਣ ਜੋਗ ਭੋਗ ਅਰ ਮੇਲ ਦੀ ਵਿਧ ਪਛਾਣਦੇ ਹਨ, ਭਾਵ ਸਭ ਮਰਿਆਦਾ ਪਛਾਣਦੇ ਹਨ। ਗੁਰਮੁਖ ਸਵਣ ਸਮਾਧ ਹੈ ਆਪੇ ਆਪ ਨਾ ਥਾਪ ਉਥਾਪੈ। ਗੁਰਮੁਖਾਂ ਦਾ ਸੌਣਾ ਹੀ ਸਮਾਧੀ ਦਾ ਰੂਪ ਹੈ, ਆਪਣੇ ਆਪ ਦੇ ਵਿੱਚ ਮਗਨ ਰਹਿੰਦੇ ਹਨ, ਕੋਈ ਥਾਪ ਉਥਾਪ ਭੰਨ ਘੜ ਸੰਕਲਪ ਨਹੀਂ ਫੁਰਦਾ। ਘਰ ਬਾਰੀ ਜੀਵਨ ਮੁਕਤ ਲਹਿਰ ਨਾ ਭਵਜਲ ਭਉ ਨਾ ਵਿਆਪੈ। ਘਰ ਬਾਰੀ ਗ੍ਰਿਹਸਤ ਵਿਖੇ ਹੀ ਜੀਵਨ ਮੁਕਤ ਹੈ, ਸੰਸਾਰ ਦੇ ਲੋਭ ਦੀ ਲਹਿਰ ਉਹਨਾਂ ਨੂੰ ਨਹੀਂ ਵਿਆਪਦੀ। ਪਾਰ ਪਏ ਲੰਘ ਵਰੈ ਸਰਾਪੈ। ਵਰ ਅਰ ਸਰਾਪ ਤੋਂ ਪਾਰ ਹੋ ਗਏ ਹਨ, ਭਾਵ ਸਭ ਨਾਲ ਸਮ ਦ੍ਰਿਸ਼ਟੀ ਰੱਖਦੇ ਹਨ। ਅੰਜਲ ਗਤ ਕਰ ਸੁਮਨ ਜਿਮ ਸਮ ਸੁਗੰਧ ਕਰ ਦੋਏ। ਜੇਕਰ ਫੁੱਲ ਦੋਹਾਂ ਹੱਥਾਂ ਨੂੰ ਸੁਗੰਧੀ ਬਰਾਬਰ ਦਿੰਦਾ ਹੈ, ਇਹ ਨਹੀਂ ਸਮਝਦਾ ਕਿ ਇਹ ਮੈਨੂੰ ਤੋੜਦਾ ਹੈ, ਉਹ ਰੱਖਦਾ ਹੈ। ਸਤਿਗੁਰ ਸਤ ਸਰੂਪ ਹੈ, ਧਿਆਨ ਮੂਲ ਗੁਰ ਮੂਰਤ ਜਾਣੈ। ਸਤਿਗੁਰੂ ਸਤ ਸਰੂਪ ਹੈ, ਧਿਆਨ ਦਾ ਮੁੱਢ ਗੁਰੂ ਦੀ ਇਸ ਮੂਰਤ ਨੂੰ ਗੁਰਮੁਖ ਜਾਣਦਾ ਹੈ। ਸਤਿਨਾਮ ਕਰਤਾ ਪੁਰਖ ਮੂਲ ਮੰਤਰ ਸਿਮਰਨ ਪਰਵਾਣੈ। ਅਰ ਸਤਿਨਾਮ ਕਰਤਾ ਪੁਰਖ ਇਹ ਮੂਲ ਮੰਤਰ ਮਨ ਕਰਕੇ ਸਿਮਰ ਕੇ ਪ੍ਰਵਾਨ ਹੁੰਦਾ ਹੈ। ਚਰਨ ਕਮਲ ਮਕਰੰਦ ਰਸ ਪੂਜਾ ਮੂਲ ਪਿਰਮ ਰਸ ਮਾਣੈ। ਚਰਨਾਂ ਕਮਲਾਂ ਦੀ ਮਕਰੰਦ ਰਸ ਵਿੱਚ ਮਗਨ ਹੋ ਕੇ ਇਹਨਾਂ ਨੂੰ ਪੂਜਾ ਦਾ ਮੂਲ ਜਾਣ ਕੇ ਪ੍ਰੇਮ ਦਾ ਰਸ ਮਾਣਦਾ ਹੈ। ਸ਼ਬਦ ਸੁਰਤ ਲਿਵ ਸਾਧ ਸੰਗ ਗੁਰ ਕਿਰਪਾ ਤੇ ਅੰਦਰ ਆਣੈ। ਗੁਰੂ ਦੀ ਅਤੇ ਸਾਧ ਸੰਗਤ ਦੀ ਕਿਰਪਾ ਨਾਲ ਸ਼ਬਦ ਦੀ ਸੁਰਤ ਪ੍ਰੀਤ ਦੀ ਲਿਵ ਨੂੰ ਮਨ ਅੰਦਰ ਲਿਆਉਂਦਾ ਹੈ। ਗੁਰਮੁਖ ਪੰਥ ਅਗੰਮ ਹੈ, ਗੁਰਮਤਿ ਨਿਹਚਲ ਚੱਲਣ ਭਾਣੈ। ਗੁਰਮੁਖ ਦਾ ਮਾਰਗ ਮਨ ਬਾਣੀ ਤੋਂ ਅਗੰਮ ਹੈ, ਗੁਰਮਤਿ ਕਰਕੇ ਅਚਲ ਹੋ ਕੇ ਭਾਣੇ ਵਿੱਚ ਚੱਲਦਾ ਹੈ। ਵੇਦ ਕਤੇਬਹੁ ਬਾਹਰੀ ਅਕਥ ਕਥਾ ਕੌਣ ਆਖ ਵਖਾਣੈ।
ਵੇਦਾਂ ਤੇ ਕਤੇਬਾਂ ਤੋਂ ਬਾਹਰ ਹੈ। ਇਸ ਅਕਥ ਕਥਾ ਨੂੰ ਕੌਣ ਆਖ ਸਕੇ? ਵੀਹ ਇੱਕੀਹ ਉਲੰਗ ਸਿਆਣੈ, ਗਿਣਤੀਆਂ ਤੋਂ ਲੰਘ ਕੇ ਪਛਾਣਦਾ ਹੈ। ਜੋ ਬ੍ਰਹਮ ਗਿਆਨੀ ਹੈ, ਉਹ ਗੁਰਮੁਖਾਂ ਦੇ ਅਗੰਮ ਪੰਥ ਨੂੰ ਜਾਣਦਾ ਹੈ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਗੁਰਮੁਖਾਂ ਦੀ ਗਤੀ ਗੁਰਮੁਖ ਹੀ ਜਾਣਦਾ ਹੈ। ਸੀਸ ਨਿਵਾਏ ਢਿੰਗੁਲੀ ਗਲ ਬੰਦੇ ਜਲ ਉੱਚਾ ਆਵੈ। ਲੋਕ ਕਹਿੰਦੇ ਪਾਣੀ ਦੇ ਜੰਤਰ ਦਾ ਗਲਾ ਬੰਨ੍ਹ ਕੇ ਸਿਰ ਨਵਾਉਂਦੇ ਹਨ ਕਿ ਪਾਣੀ ਉੱਚਾ ਆਵੇ, ਭਾਵ ਆਪੇ ਨਹੀਂ ਨਿਆਉਂਦੀ, ਧੱਕੋ ਧੱਕੀ ਨਿਵਾਈ ਦੀ ਹੈ, ਤਿਵੇਂ ਮਨਮੁਖ ਆਪ ਨਹੀਂ ਨਿਆਉਂਦਾ। ਘੁੱਗੂ ਸੁੱਝ ਨਾ ਸੁੱਝੇ, ਚੱਕੀ ਚੰਦ ਨਾ ਡਿੱਠਾ ਭਾਵੈ। ਉੱਲੂ ਨੂੰ ਸੂਰਜ ਨਹੀਂ ਸੁੱਝਦਾ, ਚੱਕਵੀ ਨੂੰ ਚੰਦਰਮਾ ਦੇਖਿਆ ਨਹੀਂ ਪਾਉਂਦਾ। ਸਿੰਬਲ ਬਿਰਖ ਨਾ ਸਫਲ ਹੋਏ, ਚੰਦਨ ਵਾਸ ਨਾ ਵਾਂਸ ਸਮਾਵੈ। ਸਿੰਬਲ ਦੇ ਬ੍ਰਿਛ ਨੂੰ ਫਲ ਨਹੀਂ ਲੱਗਦੇ, ਵਾਂਸ ਵੇਖੀ ਚੰਦਨ ਦੀ ਵਾਸ਼ਨਾ ਨਹੀਂ ਸਮਾਉਂਦੀ। ਕਬੀਰ ਬਾਂਸ ਬਡਾਈ ਬੂਡਿਆ ਉਮਤ ਡੁੱਬਹੁ ਕੋਏ, ਚੰਦਨ ਕੈ ਨਿਗਟੇ ਬਸੈ ਬਾਂਸ ਸੁਗੰਧ ਨਾ ਹੋਏ। ਸੱਪੈ ਦੁੱਧ ਪਿਆਈਐ ਤੁੰਮੇ ਦਾ ਕੁੜੱਤਣ ਨਾ ਜਾਵੈ। ਕਹਿੰਦੇ ਸੱਪ ਅਤੇ ਤੁੰਮੇ ਨੂੰ ਭਾਵੇਂ ਦੁੱਧ ਨਾਲ ਪਾਲੀਏ, ਪਰੰਤੂ ਸੱਪ ਦੀ ਵਿੱਖ ਜ਼ਹਿਰ ਤੁੰਮੇ ਦੀ ਕੁੜੱਤਣ ਕਹਿੰਦੇ ਜਾਂਦੀ ਨਹੀਂ। ਜਿਉ ਥਣ ਚੰਬੜ ਚੇਚੜੀ ਲੋਹੂ ਪੀਐ ਦੁੱਧ ਨਾ ਖਾਵੈ। ਕਹਿੰਦੇ ਗਊ ਦੇ ਥਣ ਕੋਲ ਚਮ ਚਿੱਚੜ ਚੰਬੜਦਾ ਹੈ, ਲਹੂ ਪੀਂਦਾ ਤੇ ਦੁੱਧ ਨਹੀਂ ਪੀਂਦਾ। ਸਭ ਅਵਗੁਣ ਮੈਂ ਤਨ ਅਵਸਣ ਗੁਣ, ਕੀਤੇ ਅਵਗੁਣ ਨੋ ਧਾਵੈ। ਭਾਈ ਸਾਹਿਬ ਜੀ ਆਪ ਆਪਣੇ ਵੱਲੋਂ ਉੱਤਮ ਉਪਦੇਸ਼ ਦੇ ਕੇ ਸਮਝਾਉਂਦੇ ਹਨ ਕਿ ਸਾਰੇ ਅਵਗੁਣ ਮੇਰੇ ਸਰੀਰ ਵਿਖੇ ਹਨ। ਈਸ਼ਵਰ ਦੇ ਕੀਤੇ ਉਪਕਾਰ ਨੂੰ ਛੱਡ ਕੇ ਅਸੀਂ ਅਵਗੁਣਾਂ ਵੱਲ ਦੌੜਦੇ ਹਾਂ। ਥੋਮ ਨਾ ਵਾਸ ਕਥੂਰੀ ਆਵੈ। ਕਹਿੰਦੇ ਜੇਕਰ ਥੋਮ ਵਿਖੇ ਕਸਤੂਰੀ ਸੁਗੰਧੀ ਨਹੀਂ, ਤੇਹਾ ਸਾਡਾ ਦਿਲ ਮੋਮ ਨਹੀਂ ਹੈ। ਸੋ ਸੰਗਤ ਜੀ, ਛੇ ਵਾਰਾਂ ਦੀ ਆਪਣੀ ਸੰਪੂਰਨਤਾ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।